ਸਾਥੀਓ, ਸਤਿ ਸ੍ਰੀ ਅਕਾਲ। ਆਹ ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਮੂਲੀਆਂ ਬੀਜੀਆਂ ਸੀ ਤੇ ਮੂਲੀਆਂ ਕੁਛ ਤਾਂ ਆਪਾਂ ਪੱਟ ਕੇ ਖਾ ਲਈਆਂ ਤੇ ਬਾਕੀ ਜੋ ਬਚੀਆਂ ਉਹਨਾਂ ਨੇ ਅੱਗੇ ਜਾ ਕੇ ਫੁਟਾਰਾ ਕੀਤਾ ਤੇ ਉਹਦੇ ਵਿੱਚ ਇਹ ਜੋ ਪੌਦੇ ਹੋਏ ਤੇ ਤੁਸੀਂ ਵੇਖ ਰਹੇ ਹੋ ਕਿੰਨੇ ਸੋਹਣੇ ਇਹਨਾਂ ਨੂੰ ਫੁੱਲ ਆ ਤੇ ਇਹ ਫੁੱਲਾਂ ਦੇ ਉੱਤੋਂ ਜਾ ਕੇ ਇਹ ਆਪਾਂ ਨੂੰ ਲੱਗਿਆ ਮੂੰਗਰੇ। ਮੂਲੀ ਤੋਂ ਸ਼ਬਦ ਬਣਦਾ ਮੂੰਗਰੇ ਤੇ ਇਹ ਆਪਣੇ ਮੂੰਗਰੇ ਸਬਜ਼ੀ ਬਣਾਉਣ ਦੇ ਕੰਮ ਵੀ ਆਉਂਦੇ ਆ ਤੇ ਇਸ ਤੋਂ ਇਲਾਵਾ ਇਹ ਚਟਣੀ ਬਣਾਉਣ ਦੇ ਕੰਮ ਵੀ ਆਉਂਦੇ ਆ। ਪਰ ਦੇਖੋ, ਇਹਨਾਂ ਦਾ ਸਾਈਜ਼ ਆ ਜੋ ਬਹੁਤ ਛੋਟਾ ਹੁੰਦਾ ਮੂੰਗਰਿਆਂ ਦਾ। ਤੇ ਇਸ ਤੋਂ ਅੱਗੇ ਆਪਾਂ ਸਾਥੀਓ ਗੱਲ ਕਰਾਂਗੇ ਸੂੰਗਰਿਆਂ ਬਾਰੇ। ਪਹਿਲਾਂ ਤਾਂ ਮੈਂ ਵੀ ਇਹੀ ਸਮਝਦਾ ਸੀ ਕਿ ਪਤਾ ਨਹੀਂ ਇਹ ਇੱਕੋ ਹੀ ਹੁੰਦੇ ਆ, ਉਹੀ ਮੂੰਗਰੇ ਹੁੰਦੇ ਆ, ਉਹਨਾਂ ਨੂੰ ਕੋਈ ਸੂੰਗਰੇ ਕਹਿ ਦਿੰਦਾ। ਪਰ ਇਹ ਤੁਹਾਨੂੰ ਮੂੰਗਰੇ ਦਿਖਾਏ ਨੇ, ਸੂੰਗਰੇ ਅਲੱਗ ਹੁੰਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਸਾਥੀਓ, ਇਹ ਹੁੰਦੇ ਨੇ ਸੂੰਗਰੇ। ਦੇਖੋ, ਇਹਨਾਂ ਦਾ ਸਾਈਜ਼ ਵੀ ਲੰਬਾ ਤੇ ਆਪਾਂ ਨੂੰ ਬਾਜ਼ਾਰ ਦੇ ਵਿੱਚ ਮਿਲ ਜਾਂਦੇ ਆ, 10 ਕੁ ਰੁਪਏ ਦੀ ਐਡੀ ਕੁ ਗੁੱਟੀ ਮਿਲ ਜਾਂਦੀ ਹੈ। ਇਹ ਵੀ ਸਬਜ਼ੀ ਬਣਾਉਣ ਵਾਸਤੇ ਤੇ ਚਟਣੀ ਬਣਾਉਣ ਵਾਸਤੇ ਆਪਾਂ ਨੂੰ ਵਧੀਆ ਮਤਲਬ ਕੰਮ ਦਿੰਦੇ ਆ। ਇਹਦੇ ਵਿੱਚ ਸਾਥੀਓ, ਇੱਕ ਤਾਂ ਮੈਂ ਫਰਕ ਇਹ ਦੇਖਿਆ ਵੀ ਜਿਹੜੇ ਇਹ ਸੂੰਗਰੇ ਹੁੰਦੇ ਆ, ਇਹ ਲੰਬੇ ਜ਼ਿਆਦਾ ਹੁੰਦੇ ਆ ਕਿ ਮੂੰਗਰੇ ਛੋਟੇ ਹੁੰਦੇ ਆ। ਇਸ ਤੋਂ ਇਲਾਵਾ ਜਿਹੜੇ ਇਹ ਮਤਲਬ ਵੀ ਸੂੰਗਰੇ ਹੁੰਦੇ ਆ, ਇਹਨਾਂ ਦੇ ਬੀਜ ਆਪਾਂ ਨੂੰ ਅਲੱਗ ਦੁਕਾਨ ਤੋਂ ਲੈ ਕੇ ਲਾਉਣੇ ਪੈਂਦੇ ਆ। ਇਹ ਇਸ ਤਰ੍ਹਾਂ ਨਹੀਂ ਹੈਗਾ ਕਿ ਮੂਲੀਆਂ ਨੂੰ ਅੱਗੇ ਜਾ ਕੇ ਫੁਟਾਰਾ ਹੋ ਕੇ ਕੋਈ ਲੱਗ ਜਾਂਦੇ ਆ। ਬਾਕੀ ਜਿਵੇਂ ਦੇਖਣ ਨੂੰ ਇਹਨਾਂ ਦੀ ਸ਼ੇਪ ਇੱਕੋ ਜਿਹੀ ਲੱਗਦੀ ਆ, ਉਸ ਤਰ੍ਹਾਂ ਪੌਦੇ ਵੀ ਇਹਨਾਂ ਦੇ ਲਗਭਗ ਇੱਕੋ ਜਿਹੇ ਹੁੰਦੇ ਆ। ਤੇ ਸਾਥੀਓ, ਤੁਹਾਨੂੰ ਵੀ ਪਤਾ ਜੋ ਸੂੰਗਰੇ ਆ, ਉਹ ਆਪਣੇ ਲੋਕ ਬੋਲੀਆਂ ਦਾ ਵੀ ਹਿੱਸਾ ਰਹੇ ਆ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਿਓ। ਧੰਨਵਾਦ ਸਾਥੀਓ।